ਬਠਿੰਡਾ ਦੇ ਅੰਦਰ ਪਾਣੀਆਂ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ। ਦੱਸ ਦਈਏ ਕਿ ਜਿੱਥੇ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਲਗਾਤਾਰ ਕੇਂਦਰ ਸਰਕਾਰ ਵੱਲੋਂ ਪੰਜਾਬ ਤੇ ਦਬਾਅ ਬਣਾਇਆ ਜਾ ਰਿਹਾ ਕਿ ਹਰਿਆਣਾ ਨੂੰ ਪਾਣੀ ਦਿੱਤਾ ਜਾਵੇ, ਇਸ ਨੂੰ ਲੈ ਕੇ ਚੇਅਰਮੈਨ ਰਣਦੀਪ ਜੀਦਾ ਨੇ ਬੋਲਦਿਆਂ ਕਿਹਾ ਕਿ ਕੇਂਦਰ ਸਰਕਾਰ ਪੰਜਾਬ ਦੇ ਨਾਲ ਹਮੇਸ਼ਾ ਹੀ ਧੱਕੇਸ਼ਾਹੀ ਕਰਦੀ ਆ ਰਹੀ ਹੈ ਅਤੇ ਹੁਣ ਪਾਣੀਆਂ ਦੇ ਮੁੱਦੇ ਤੇ ਵੀ ਇਹਨਾਂ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਜਿੱਥੇ ਪੂਰੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਗਏ, ਉੱਥੇ ਬਠਿੰਡਾ ਦੇ ਅੰਦਰ ਵੀ ਉਹਨਾਂ ਵੱਲੋਂ ਫਾਇਰ ਸਟੇਸ਼ਨ ਦੇ ਨੇੜੇ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ।
ਪਾਣੀਆਂ ਤੇ ਡਾਕਾ ਮਾਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਕਰਾਂਗੇ,
ਨਹੀਂ ਕਰਾਂਗੇ, ਨਹੀਂ ਕਰਾਂਗੇ।
ਧੱਕੇਸ਼ਾਹੀ ਨਹੀਂ ਕਰਾਂਗੇ,
ਨਹੀਂ ਕਰਾਂਗੇ, ਨਹੀਂ ਕਰਾਂਗੇ।
ਧੱਕੇਸ਼ਾਹੀ ਨਹੀਂ ਕਰਾਂਗੇ,
ਨਹੀਂ ਕਰਾਂਗੇ, ਨਹੀਂ ਕਰਾਂਗੇ।
ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ
ਮੁਰਦਾਬਾਦ, ਮੁਰਦਾਬਾਦ!
ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨ ਵਾਲੀ ਮੋਦੀ ਸਰਕਾਰ
ਮੁਰਦਾਬਾਦ, ਮੁਰਦਾਬਾਦ!
ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ,
ਬੀਜੇਪੀ ਸਰਕਾਰ ਭਾਜਪਾ ਸਰਕਾਰ
ਮੁਰਦਾਬਾਦ! ਮੁਰਦਾਬਾਦ!
ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਰੋਸ ਪ੍ਰਦਰਸ਼ਨ ਆ, ਉਹ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਅੱਜ ਕੀਤਾ ਜਾ ਰਿਹਾ, ਸਾਰੇ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ, ਕਿਉਂਕਿ ਜਿਹੜਾ ਬੀਜੇਪੀ ਦੀ ਸੈਂਟਰ ਦੀ ਸਰਕਾਰ ਨੇ ਇੱਕ ਤੁਗਲਕੀ ਫਰਮਾਨ ਜੋ ਜਾਰੀ ਕੀਤਾ ਹੈ ਕਿ ਪੰਜਾਬ ਦਾ ਪਾਣੀਆਂ ਦੇ ਵਿੱਚ ਸ਼ੇਅਰਿੰਗ ਘਟਾਉਣੀ ਹੈ ਤੇ ਹਰਿਆਣਾ ਨੂੰ ਪਾਣੀ ਵੱਧ ਦੇਣਾ ਹੈ, ਜੋ ਕਿ ਬਿਲਕੁਲ ਨਜਾਇਜ਼ ਇਹ ਕੀਤਾ ਜਾ ਰਿਹਾ ਹੈ, ਕਿਉਂਕਿ ਪਤਾ ਨਹੀਂ ਕਿਉਂ ਬੀਜੇਪੀ ਦੀ ਜਿਹੜੀ ਸੈਂਟਰ ਦੀ ਸਰਕਾਰ ਆ, ਪੰਜਾਬ ਨਾਲ ਧੱਕਾ ਕਰਦੀ ਹੈ, ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੀ ਹੈ। ਪਹਿਲਾਂ ਵੀ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਜਵਾਨਾਂ ਨੂੰ, ਪੰਜਾਬ ਦੇ ਬੇ- ਜਿਹੜੇ ਇੱਥੋਂ ਦੇ ਵਪਾਰੀ ਹੈ, ਉਹਨਾਂ ਤੇ ਲਗਾਤਾਰ ਜਿਹੜੀ ਬੀਜੇਪੀ ਸੈਂਟਰ ਸਰਕਾਰ ਨੇ ਡਾਕਾ ਮਾਰਿਆ ਹੈ। ਔਰ ਇਹ ਫਰਮਾਨ ਇਸ ਤਰ੍ਹਾਂ ਸੁਣਾਤਾ ਕਿ ਜਿਸ ਤਰ੍ਹਾਂ ਦੋ ਸਟੇਟਾਂ ਨੂੰ ਆਪਸ ਵਿੱਚ ਜੰਗ ਕਰਵਾ ਦੇਣੀ ਹੋਵੇ, ਕਿਉਂਕਿ ਹਰਿਆਣਾ ਵਿੱਚ ਵੀ ਬੀਜੇਪੀ ਦੀ ਸਰਕਾਰ ਹੈ ਔਰ ਸੈਂਟਰ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਹੈ। ਹਰਿਆਣਾ ਦੇ ਜਿਹੜੇ ਲੋਕ ਆ, ਵਿਚਾਰੇ ਬੜੇ ਸ਼ਰੀਫ ਆ, ਬੜੇ ਅੱਛੇ ਆ, ਉਹ ਸਿਰਫ ਆਪਦਾ ਸ਼ੇਅਰ ਲੈਣਾ ਚਾਹੁੰਦੇ ਆ, ਪਰ ਜਿਹੜੀਆਂ ਸਰਕਾਰਾਂ ਹੈ ਬੀਜੇਪੀ ਦੀਆਂ, ਇਹ ਸਾਡੇ ਭਾਰਤ ਵਿੱਚ ਦੋ ਸਟੇਟਾਂ ਨੂੰ ਲੜਾਉਣਾ ਚਾਹੁੰਦੀਆਂ ਹੈ। ਮੈਂ ਇੱਥੇ ਇਹ ਗੱਲ ਕਲੀਅਰ ਕਰ ਦਿਆਂ ਕਿ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ। ਪੰਜਾਬ ਦੇ ਵਿੱਚ ਜਿਵੇਂ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਕਿਹਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪੰਜਾਬ ਦੇ ਵਿੱਚ ਜਿਹੜੀ ਉਪਜ ਦੇ ਨਾਲ ਪੰਜਾਬ ਸਾਰਾ ਚੱਲਦਾ ਹੈ, ਖੇਤੀ ਪ੍ਰਧਾਨ ਸੂਬਾ ਹੈ ਔਰ ਇੱਕ ਵੀ ਤੁਪਕਾ ਪੰਜਾਬ ਦੇ ਕੋਲ ਪਾਣੀ ਦਾ ਵਾਧੂ ਹੈ ਨਹੀਂਗਾ, ਕਿਉਂਕਿ ਜਿਹੜਾ ਪਚਾਸੀ ਸੌ ਕਿਊਸਕ ਪਾਣੀ ਹਰਿਆਣਾ ਪਹਿਲਾਂ ਹੀ ਆਪਦਾ ਜਿਹੜਾ ਸ਼ੇਅਰਿੰਗ ਯੂਜ਼ ਕਰ ਚੁੱਕਿਆ ਹੈ ਔਰ ਪੰਜਾਬ ਦੇ ਵਿੱਚ ਜਿਹੜਾ ਗਰਾਊਂਡ ਵਾਟਰ ਹੈ, ਡੇ ਬਾਈ ਡੇ ਉਹਦਾ ਲੈਵਲ ਘਟਦਾ ਜਾ ਰਿਹਾ ਹੈ, ਥੱਲੇ ਜਾ ਰਿਹਾ ਹੈ ਔਰ ਪੰਜਾਬ ਦਾ ਗਰਾਊਂਡ ਵਾਟਰ ਪਹਿਲਾਂ ਹੀ ਜ਼ਹਿਰੀਲਾ ਵੀ ਹੋ ਚੁੱਕਿਆ ਹੈ ਔਰ ਪੰਜਾਬ ਦੇ ਵਿੱਚ ਪੀਣ ਦੇ ਲਈ ਜਾਂ ਫਸਲਾਂ ਦੇ ਲਈ ਨਹਿਰੀ ਪਾਣੀ ਦੀ ਜਿਹੜੀ ਵਰਤੋਂ ਕੀਤੀ ਜਾ ਰਹੀ ਹੈ। ਸਾਡੀ ਸਰਕਾਰ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੇ ਪਹਿਲਾਂ ਇੱਥੇ ਸਾਰੇ ਖਾਲੇ ਸਾਫ਼ ਕਰਾਏ, ਪਾਈਪਾਂ ਪਵਾਈਆਂ ਤਾਂ ਕਿ ਲੋਕਾਂ ਨੂੰ ਪਾਣੀ ਦੀ ਕੋਈ ਪ੍ਰੋਬਲਮ ਨਾ ਆਵੇ, ਪਰ ਇੱਕ ਨਵਾਂ ਹੀ ਜਿਹੜਾ ਤੁਗਲਕੀ ਫਰਮਾਨ ਸੁਣਾ ਦੇਣਾ ਕਿ ਜਿਹੜਾ ਹਰਿਆਣਾ ਨੂੰ ਪਾਣੀ ਦਾ ਹੋਰ ਸ਼ੇਅਰ ਦੇਵੋ। ਬਹੁਤ ਘਟੀਆ ਹਰਕਤ ਬੀਜੇਪੀ ਦੀ ਸਰਕਾਰ ਦੀ ਹੈ। ਬੀਜੇਪੀ ਸਰਕਾਰ ਦਾ ਇੱਕੋ ਇੱਕ ਮਕਸਦ ਆ ਪੰਜਾਬ ਨੂੰ ਕਿਸੇ ਤਰੀਕੇ ਨਾਲ ਬਰਬਾਦ ਕਰਨਾ, ਚਾਹੇ ਉਹ ਪਾਣੀ ਦੀ ਗੱਲ ਕਰ ਲਈਏ, ਚਾਹੇ ਪੰਜਾਬ ਨੂੰ ਬਦਨਾਮ ਕਰਨ ਦੀ ਗੱਲ ਕਰ ਲਈਏ, ਚਾਹੇ ਪੰਜਾਬ 'ਚੋਂ ਇੰਡਸਟਰੀ ਭਜਾਉਣ ਦੀ ਗੱਲ ਕਰ ਲਈਏ। ਪੰਜਾਬ ਨੂੰ ਬਰਬਾਦ ਕਰਨ ਤੇ ਬੀਜੇਪੀ ਲੱਗੀ ਹੋਈ ਹੈ, ਕਿਉਂਕਿ ਬੀਜੇਪੀ ਨੂੰ ਪਤਾ ਹੈ ਕਿ ਜੇਕਰ ਕੋਈ ਆਪਦੇ ਹੱਕ ਮੰਗ ਸਕਦਾ ਹੈ ਤੇ ਇੱਕ ਪੰਜਾਬ ਹੈ, ਇੱਕ ਪੰਜਾਬੀਅਤ ਹੈ, ਪੰਜਾਬ ਦੇ ਲੋਕ ਹੈ, ਇਸ ਤੋਂ ਇਲਾਵਾ ਕੋਈ ਹੱਕ ਨਹੀਂ ਮੰਗ ਸਕਦਾ। ਇਸ ਕਰਕੇ ਪੰਜਾਬ ਨੂੰ ਖਤਮ ਕਰਨ ਲਈ ਬੀਜੇਪੀ ਲੱਗੀ ਹੋਈ ਹੈ। ਔਰ ਸਾਡੇ ਅੱਜ ਸਾਰੇ ਸਾਥੀ ਇੱਥੇ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਜੋ ਸਾਡੇ ਖੜੇ ਹੈ, ਅਸੀਂ ਸਾਰਿਆਂ ਵੱਲੋਂ ਇੱਕ ਅੱਜ ਆਪਦੀ ਗੱਲ ਕਲੀਅਰ ਕਰਨਾ ਚਾਹੁੰਦੇ ਹਾਂ, ਆਮ ਆਦਮੀ ਪਾਰਟੀ ਵੱਲੋਂ ਗੱਲ ਕਲੀਅਰ ਕਰਨਾ ਚਾਹੁੰਦੇ ਹਾਂ ਕਿ ਇੱਕ ਵੀ ਬੂੰਦ ਪਾਣੀ ਦੀ ਅਸੀਂ ਪੰਜਾਬ ਦੀ ਕਿਤੇ ਜਾਇਆ ਨਹੀਂ ਜਾਣ ਦੇਵਾਂਗੇ, ਔਰ ਚਾਹੇ ਸਾਨੂੰ ਇਹਦੇ ਲਈ ਆਪਦਾ ਖੂਨ ਕਿਉਂ ਨਾ ਬਹਾਉਣਾ ਪਵੇ, ਕਿਉਂਕਿ ਪੰਜਾਬ ਦੇ ਵਿੱਚ ਪਾਣੀ ਦੀ ਪਹਿਲਾਂ ਹੀ ਬਹੁਤ ਸ਼ਾਰਟੇਜ ਹੈ। ਪੰਜਾਬ ਦੇ ਵਿੱਚੋਂ ਇੱਕ ਵੀ ਤੁਪਕਾ ਪਾਣੀ ਦਾ ਬਾਹਰ ਨਹੀਂ ਜਾਣ ਦਿੱਤਾ ਜਾਊਗਾ। ਔਰ ਜਿਸ ਤਰ੍ਹਾਂ ਬੀਜੇਪੀ ਦੀ ਇਹ ਘਟੀਆ ਰਣਨੀਤੀ ਹੈ ਕਿ ਕਦੇ ਬੀਬੀਐਮਬੀ ਤੋਂ ਪਹਿਲਾਂ ਸ਼ਫਲਿੰਗ ਕਰ ਦੇਣਾ, ਕਦੇ ਡਾਇਰੈਕਟਰ ਦੀ ਸ਼ਫਲਿੰਗ ਕਰ ਦੇਣਾ, ਕਦੇ ਕਿਸ ਤਰ੍ਹਾਂ ਦੇ ਬਿਆਨ ਦਵਾ ਦੇਣਾ, ਆਪਦੀਆਂ ਸਰਕਾਰਾਂ ਦੇ ਬੰਦੇ ਸੈੱਟ ਕਰ ਦੇਣਾ, ਇਸ ਤਰ੍ਹਾਂ ਦੇ ਘਟੀਆ ਹਰਕਤਾਂ ਕਰਨਾ। ਪਰ ਅਸੀਂ ਇੱਕ ਗੱਲ ਤੇ ਸਾਰੇ ਸਾਫ਼ ਹੈ, ਮੇਰੇ ਨਾਲ ਸਾਡੇ ਲੀਡਰ ਸਾਹਿਬਾਨ ਖੜੇ ਹੈ, ਕਿ ਅਸੀਂ ਪਾਣੀਆਂ ਦੇ ਲਈ, ਪੰਜਾਬ ਦੇ ਪਾਣੀ ਲਈ, ਸਾਰੇ ਪੰਜਾਬ ਦੇ ਲੋਕ ਪੰਜਾਬੀਅਤ ਪੰਜਾਬ ਦੇ ਪਾਣੀ ਲਈ ਆਪਦਾ ਖੂਨ ਬਹਾ ਦਿਆਂਗੇ, ਪੰਜਾਬ ਦਾ ਇੱਕ ਤੁਪਕਾ ਪਾਣੀ ਦਾ ਬਾਹਰ ਨਹੀਂ ਜਾਣ ਦੇਵਾਂਗੇ। ਔਰ ਜਿਹੜੀ ਬੀਜੇਪੀ ਦੇ ਘਟੀਆ ਰਾਜਨੀਤੀ ਹੈ, ਜੋ ਬੀਜੇਪੀ ਦਾ ਘਟੀਆ ਮਨਸੂਬਾ, ਉਹਨੂੰ ਫੇਲ ਕਰਾਂਗੇ। ਮੈਂ ਬੇਨਤੀ ਕਰਦਾ ਕਿ ਇਸ ਤੋਂ ਪਹਿਲਾਂ ਕਿ ਉਹ ਬਹੁਤ ਵੱਡਾ ਸਾਨੂੰ ਪ੍ਰੋਟੈਸਟ ਵਿੱਢਣਾ ਪੈ ਜੇ, ਬਹੁਤ ਵੱਡੀ ਕੋਈ ਹੋਰ ਅੜਚਨ ਆ ਜੇ, ਆਪਦਾ ਫੈਸਲਾ ਵਾਪਸ ਲੈ ਕੇ ਜਿਹੜੀ ਸ਼ੇਅਰਿੰਗ ਪਹਿਲਾਂ ਹੋਈ ਵੀ ਹੈ ਉਸੇ ਤਰੀਕੇ ਨਾਲ ਪਾਣੀ ਵੰਡਿਆ ਜਾਵੇ, ਕੋਈ ਘਟੀਆ ਹਰਕਤ ਨਾ ਕੀਤੀ ਜਾਵੇ।
ਲੀਡਰ ਸਾਹਿਬ, ਪੂਰੇ ਪੰਜਾਬ ਵਿੱਚ ਤੁਹਾਡੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਬਿਲਕੁਲ ਜੀ, ਅੱਜ ਪੂਰੇ ਪੰਜਾਬ ਦੇ ਵਿੱਚ ਹਰ ਇੱਕ ਹਲਕੇ ਦੇ ਵਿੱਚ ਜਿਹੜੀ ਇਹ ਜਿਹੜਾ ਪ੍ਰੋਟੈਸਟ ਹੈ, ਇਹ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਉਂਕਿ ਇਹ ਬਹੁਤ ਵੱਡਾ ਮਸਲਾ ਹੈ, ਬਹੁਤ ਸੈਂਸਿਟਿਵ ਮਸਲਾ ਹੈ। ਇਹ ਕੋਈ ਛੋਟਾ ਮੋਟਾ ਮਸਲਾ ਨਹੀਂ, ਪੰਜਾਬ ਦੇ ਪਾਣੀ ਦਾ ਮਸਲਾ ਹੈ। ਔਰ ਇਸ ਮਸਲੇ ਨੂੰ ਲੈ ਕੇ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਮੰਤਰੀ ਸਾਹਿਬਾਨ, ਸਾਡੇ ਲੀਡਰ ਸਾਹਿਬਾਨ ਸਾਰੇ ਇੱਕ। ਪਰ ਮੈਂ ਤਾਂ ਇਹ ਵੀ ਗੱਲ ਕਹਿਣਾ ਚਾਹੂੰਗਾ ਕਿ ਸਾਡੀਆਂ ਜਿਹੜੀਆਂ ਬਾਕੀ ਪਾਰਟੀਆਂ, ਉਹਨਾਂ ਨੂੰ ਵੀ ਇਕੱਠੇ ਹੋ ਕੇ ਇਹ ਜਿਹੜਾ ਇੱਕ ਘਟੀਆ ਰਾਜਨੀਤੀ ਜਾਂ ਘਟੀਆ ਇੱਕ ਤੁਗਲਕੀ ਫਰਮਾਨ ਦਾ ਵਿਰੋਧ ਕਰਨਾ ਚਾਹੀਦਾ, ਤਾਂ ਕਿ ਪੰਜਾਬ ਦਾ ਪਾਣੀ ਬਚਾਇਆ ਜਾ ਸਕੇ।